ਗੱਡੀ ਆ ਰਹੀ ਸੀ ਪਿਕਅਪ ਮਾਨਸਾ ਕਨੀ ਬਰੇਟਾ ਕਨੀ ਜੀ। ਇਹ ਆਪਣਾ ਬਖਸ਼ੀਵਾਲ ਦੇ ਲਗਭਗ ਬਰੇਟਾ ਨੂੰ ਜਾ ਰਹੇ ਸੀ ਜੀ ਮੋਟਰਸਾਈਕਲ ਤੇ ਆਰਾਮ ਨਾਲ। ਆਊਟਸਾਈਡ ਗੱਡੀ, ਪਤਾ ਨਹੀਂ ਕੀ ਹੋਇਆ ਜੀ, ਚੱਕ ਕੇ ਉਧਰ ਇੱਕ ਆ ਪਸ਼ੂ ਵਾਲਾ ਸੀ, ਦੋ ਸਾਡੇ ਜਵਾਕ ਸੀ ਆਪਦੇ, ਤੇ ਕੁਚਲ ਕੇ ਗੱਡੀ ਉਹ 'ਚ ਖਤਾਨਾ 'ਚ ਜਾ ਵੜੀ ਜੀ।
ਕੀ ਨਾਮ ਹੈ ਜਿਨ੍ਹਾਂ ਦੇ, ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਬਖਸ਼ੀਵਾਲ ਦੇ ਨੇ ਜੀ, ਜਗਤਾਰ ਸਿੰਘ ਨਾਮ ਆ ਜੀ ਇੱਕ ਦਾ, ਇੱਕ ਦਾ ਬੂਟਾ ਸਿੰਘ ਨਾਮ ਆ ਜੀ।
ਕਿੰਨੀ ਕੁ ਉਮਰ ਦੇ ਨੇ?
30 ਸਾਲ ਦੇ ਲਗਭਗ ਨੇ ਜੀ।
30 ਸਾਲ ਦੇ ਲਗਭਗ ਨੇ ਜੀ ਦੋਹੇ।
ਬੇਟੇ ਆਪਦੇ ਘਰ ਕੋਠੀ ਪਾਉਣ ਲੱਗਾ ਸੀ, ਕੈਨੇਡਾ ਤੋਂ ਆਇਆ ਜੀ ਬੇਟਾ, ਤੇ ਉਹਦੇ ਪਾਸੇ ਇਹੋ ਜਿਹਾ ਐਕਸੀਡੈਂਟ ਹੋਇਆ, ਕੁਚਲ ਕੇ ਉਹਨੇ ਉੱਥੇ ਮਾਰਤੇ ਜੀ।
ਕੈਨੇਡਾ ਤੋਂ ਇਹਨਾਂ ਦਾ ਬੇਟਾ ਆਇਆ,
ਜਗਤਾਰ ਸਿੰਘ ਆਇਆ ਜੀ।
ਹਾਂ ਨਾ ਆਪਣਾ ਹਾਂ, ਡੈਥ ਹੋਈ।
ਜਿਹੜਾ ਡੈਥ ਹੋਇਆ ਕਿਸੇ ਦੀ? ਕੀ ਨਾਮ ਹੈ ਕੈਨੇਡਾ ਵਾਲੇ ਦਾ?
ਜਗਤਾਰ ਸਿੰਘ ਜੀ।
ਜਗਤਾਰ ਸਿੰਘ ਜੀ।
ਜਗਤਾਰ ਸਿੰਘ ਕੈਨੇਡਾ ਤੋਂ ਆਇਆ ਹੋਇਆ ਸੀ।
ਹਾਂਜੀ।
ਕੀ ਕੀ ਮਕਾਨ ਪਾ ਰਿਹਾ ਸੀ ਵੀਰੇ?
ਹਾਂ, ਮਕਾਨ ਪਾ ਰਿਹਾ ਸੀ ਬਖਸ਼ੀ ਵਾਲੇ ਆਪਦੇ ਖੇਤ 'ਚ।
ਹਾਂਜੀ। ਹਾਂਜੀ।
ਹਾਂਜੀ, ਉੱਥੇ ਪਾ ਰਿਹਾ ਸੀ।
ਤੇ ਕਿਵੇਂ ਜਿਹੜਾ ਪਿਕਅਪ ਵਾਲਾ ਸੀਗਾ, ਕੀ ਉਹ ਕਿਵੇਂ ਦਾਰੂ ਦੂਰੂ ਪੀਤੀ ਹੋਈ?
ਹਾਂ, ਸ਼ਰਾਬ ਪੀਤੀ ਹੋਈ ਸੀ।
ਸ਼ਰਾਬ ਪੀਤੀ ਹੋਈ ਜੀ ਪੂਰੀ।
ਆਪਣਾ ਪੁਲਿਸ ਵਾਲਿਆਂ ਨੇ ਜਾ ਕੇ ਲਾਇਆ ਗੱਡੀ ਦੇ ਵਿੱਚ, ਜਮਾ ਆਊਟ ਸੀ, ਡੈਡ ਉਸ ਤਰ੍ਹਾਂ ਦਾ ਜੀ, ਤੇ ਜਮੀ ਕੁਚਲ ਤੇ ਵਿੱਚ।
ਪਿਕਅਪ ਵਾਲਾ ਕਿੱਥੋਂ ਦਾ?
ਮਾਨਸਾ ਦਾ ਕਹਿ ਰਿਹਾ ਸੀ, ਵੇਖੋ ਉਹਨਾਂ ਨੂੰ ਪਤਾ ਹੋਊਗਾ ਜੀ ਕੀ ਗੱਲ।
ਉਹ ਪੁਲਿਸ ਵਾਲੇ ਨੂੰ ਹਿਰਾਸਤ 'ਚ ਲੈ ਲਿਆ?
ਹੈ ਜੀ।
ਪਿਕਅਪ ਵਾਲੇ ਨੂੰ ਪੁਲਿਸ ਵਾਲੇ ਲੈ ਗਏ?
ਹਾਂ, ਜੀ, ਉਹ ਲੈ ਗਏ ਜੀ, ਲੈ ਗਏ ਜੀ।
ਇਹਦਾ ਇੱਕ ਦਾ ਨਾਂ ਤਾਂ ਜੀ ਜਗਤਾਰ ਸਿੰਘ ਆ ਜੀ, ਇੱਕ ਦਾ ਨਾਮ ਬੂਟਾ ਸਿੰਘ ਆ ਜੀ। ਅਸੀਂ ਘਰੇ ਕਹਿੰਦੇ ਆ ਜੀ ਆਪ ਚ।
ਕੰਮ ਕੀ ਕਰਦੇ ਸੀ ਤੁਹਾਨੂੰ?
ਕੰਮ ਤਾਂ ਇਹ ਕੈਨੇਡਾ ਚੋਂ ਆਇਆ ਜੀ ਜਗਤਾਰ ਤਾਂ, ਉਹ ਖੇਤੀ ਦਾ ਕੰਮ ਕਰਦਾ ਜੀ ਬੂਟਾ ਜੀ। ਵਿਆਹ ਵੀ ਉਹਦਾ ਹੁਣੀ ਹੋਇਆ ਸਾਰਾ, 2 ਕੁ ਡੇਢ ਕੁ ਮਹੀਨਾ ਹੋਇਆ ਜੀ।
ਬੂਟੇ ਦਾ ਜੀ? ਕੈਨੇਡਾ ਵਾਲੇ ਦਾ।
ਬੂਟੇ ਦਾ ਜੀ, ਬੂਟੇ ਦਾ ਜੀ ਨੇ, ਕੈਨੇਡਾ ਵਾਲੇ ਦਾ ਨਹੀਂ, ਉਹ ਤਾਂ ਕੁਮਾਰਾ ਜੀ।
ਬੂਟਾ ਜਿਹੜਾ ਇੱਥੇ ਰਹਿੰਦਾ, ਉਹਦਾ ਵਿਆਹ ਹੋਣਾ?
ਹਾਂ ਜੀ, ਆਲਮਪੁਰ ਵਿਆਹ ਹੋਇਆ ਉਹ।
ਕਿੰਨਾ ਕੁ ਟਾਈਮ ਹੋ ਗਿਆ?
ਡੇਢ ਕੁ ਮਹੀਨਾ ਮਸਾਂ ਹੋਇਆ ਜੀ।
ਹਾਂਜੀ ਸਰ, ਮੈਂ ਬੱਸ 'ਚ ਬੈਠੀ ਸੀ ਜੀ ਮੂਹਰੀ, ਬਸ ਮੇਰੇ ਦੇਖਦੇ ਦੇਖਦੇ ਹੀ ਚੱਕ ਲਈ ਜੀ ਇਹ ਮੋਟਰ ਉਹਨੇ ਕੈਂਟਰ ਜੇ ਨੇ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਬਕਸੀ ਵਾਲਾ ਜੀ, ਮੈਂ ਸਾਬਕਾ ਸਰਪੰਚ ਹੈ ਜੀ ਬਕਸੀ ਵਾਲੇ ਤੋਂ। ਉਰੇ ਮੈਂ ਡਿਊਟੀ ਕਰਦੀ ਹਾਂ ਜੀ, ਮੈਂ ਡਿਊਟੀ ਤੋਂ ਹੀ ਗਈ ਸੀ ਸਰ।
ਕਿੱਥੇ ਡਿਊਟੀ ਕਰਦੇ ਹੋ?
ਪੂਰੀ ਹਸਪਤਾਲ 'ਚ ਹੀ ਜੀ। ਹਾਂਜੀ।
ਇਸ ਘਰੇ ਜਾ ਰਹੇ ਸੀ?
ਹਾਂਜੀ, ਮੈਂ ਘਰੇ ਜਾ ਰਹੀ ਸੀ, ਮੈਂ ਉਹਦੀ ਰੌਲਾ ਪਾਇਆ ਜੀ ਮੁੰਡਿਆਂ ਨੂੰ, ਖੜਾ ਲਓ ਬਈ, ਖੜਾ ਲਓ ਬੱਸ, ਵੀ ਦੇਖ ਲਈ ਆਪਾਂ ਸਾਡੇ ਪਿੰਡ ਦੇ ਨਾ ਹੋਣ। ਤੇ ਮੁੰਡਿਆਂ ਨੇ ਬੱਸ ਖੜਾ ਕੇ ਦੇਖਿਆ ਜੀ, ਇੱਕ ਕੰਡਕਟਰ ਉਤਰ ਗਿਆ, ਇੱਕ ਡਰਾਈਵਰ, ਚਾਰ ਕੁ ਸਵਾਰੀਆਂ ਤੇ ਬੱਸ 'ਚ। ਅਸੀਂ ਉੱਤਰ ਕੇ ਦੇਖਿਆ ਜੀ, ਜਿਹਦਾ ਸਿੱਧਾ ਕਰਿਆ ਮੁੰਡਾ ਬੂਟਾ, ਤੇ ਫੇਰ ਮੇਰੇ ਸਿਆਣ ਚ ਆਏ। ਫਿਰ ਮੈਂ ਘਰੇ ਫੋਨ ਕੀਤਾ ਜੀ, ਮੈਂ ਆਖਿਆ ਛੇਤੀ ਜਣੀ ਚੀਮੇ ਵਾਲੇ ਦੇ ਘਰੇ ਵਗ ਜੂ ਵੀ ਉਹਦੇ ਤੇ ਦੋਨੀ ਮੁੰਡੇ ਐਕਸੀਡੈਂਟ ਹੋ ਗਿਆ ਜੀ, ਮਰ ਗਏ।
ਅੱਜ ਵਕਤ ਕਰੀਬ 3 ਕੁ ਵਜੇ ਜਿਹੜਾ ਇੱਕ ਪਿਕਅਪ ਗੱਡੀ ਆ ਜਿਹੜੀ ਬਰੇਟਾ ਤੋਂ ਜਾਖਲ ਨੂੰ ਜਾ ਰਹੀ ਸੀ ਤੇ ਇੱਕ ਸਾਈਕਲ ਸਵਾਰ ਤੇ ਬੁਲਟ ਮੋਟਰਸਾਈਕਲ ਪਿੰਡ ਬਖਸ਼ੀਵਾਲਾ ਸਾਈਡ ਤੋਂ ਬਰੇਟਾ ਸਾਈਡ ਨੂੰ ਆ ਰਹੇ ਸੀਗੇ। ਜਿਹੜਾ ਇਹਨਾਂ ਦਾ ਪਿੰਡ ਬਖਸ਼ੀਵਾਲਾ ਤੇ ਕਾਹਨਗੜ੍ਹ ਦੇ ਵਿਚਕਾਰ ਪਹਿਲਾਂ ਪਿਕਅਪ ਜਿਹੜੀ ਗੱਡੀ ਦੀ ਤੇਜ਼ ਰਫ਼ਤਾਰ ਸੀਗੀ ਤੇ ਜਿਹੜਾ ਡਰਾਈਵਰ ਸੀ ਉਹਨੂੰ ਲਾਪਰਵਾਹੀ ਨਾਲ ਚਲਾ ਰਿਹਾ ਸੀਗਾ ਤੇ ਜਿਹੜੇ ਉਹ ਸਾਈਕਲ ਸਵਾਰ ਨੂੰ ਦਰੜਦੀ ਹੋਈ ਪਹਿਲਾਂ ਉਲਟ ਸਾਈਡ ਤੋਂ ਸਾਈਕਲ ਸਵਾਰ ਨੂੰ ਦਰੜਦੀ ਹੋਈ ਬੁਲਟ ਮੋਟਰਸਾਈਕਲ ਦੇ ਨਾਲ ਜਾ ਟਕਰਾਈ, ਉਹਨਾਂ ਦੋਨੇ ਵਿਅਕਤੀਆਂ ਨੂੰ ਰਗੜਤਾ। ਤੇ ਉਸ ਤੋਂ ਬਾਅਦ ਜਿਹੜਾ ਇਤਲਾਹ ਮਿਲਣ ਤੇ ਅਸੀਂ ਮੌਕੇ ਤੇ ਪੁੱਜ ਗਏ ਸੀ। ਜਿਹੜਾ ਤਿੰਨੇ ਜਿਹੜੇ ਵਿਅਕਤੀਆਂ ਦੀ ਮੌਤ ਹੋ ਚੁੱਕੀ ਆ ਤੇ ਜਿਹੜੇ ਦੇ ਡੈੱਡ ਬੋਡੀ ਆ ਉਹ ਡੈੱਡ ਹਾਊਸ ਸਰਕਾਰੀ ਹਸਪਤਾਲ ਬੁਢਲਾਡਾ ਦਾਖਲ ਹੈ।
ਸਰ, ਇਹ ਨੌਜਵਾਨ ਜਿਹੜੇ ਜਿਨ੍ਹਾਂ ਦੀ ਮੌਤ ਹੋਈ ਹੈ, ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਪਿੰਡ ਬਖਸ਼ੀ ਵਾਲੇ ਦੇ ਸੀ। ਇੱਕ ਕਿਹੜਾ ਬੂਟਾ ਸਿੰਘ ਪੁੱਤਰ ਗੁਰਚਰਨ ਸਿੰਘ, ਅਵਤਾਰ ਸਿੰਘ ਤਾਰੀ ਪੁੱਤਰ ਗਮਦੂਰ ਸਿੰਘ, ਜਿਨ੍ਹਾਂ ਦੀ ਉਮਰ ਕਰੀਬ 25 25 26 ਸਾਲ ਸੀ।
ਤੇ ਜਿਹੜਾ ਸਰ ਤੀਸਰਾ ਸਾਈਕਲ ਵਾਲਾ ਵਿਅਕਤੀ ਸੀ, ਉਹ ਕਿੱਥੋਂ ਦਾ ਸੀ?
ਸਾਈਕਲ ਵਾਲਾ ਵਿਅਕਤੀ ਸੀਗਾ, ਇਹ ਟੋਹਾਣਾ ਦਾ ਰਹਿਣ ਵਾਲਾ ਸੀਗਾ। ਇਹ ਪਰਿਵਾਰ ਸਮੇਤ ਜਿਹੜੇ ਪਿੰਡਾਂ 'ਚ ਮਜ਼ਦੂਰੀ ਕਰਦੇ ਸੀ ਤੇ ਕਾਨਗੜ੍ਹ ਦਾਣਾ ਮੰਡੀ ਵਿੱਚ ਬੈਠੇ ਹੋਏ ਸੀ।
ਜਿਹੜੀ ਅਗਲੀ ਕੀ ਕਾਰਵਾਈ ਕਰ ਰਹੇ ਹੋ ਤੁਸੀਂ?
ਅਗਲੇ ਹੀ ਬਣਦੀਆਂ ਧਾਰਾਵਾਂ ਤੇ ਜਿਹੜੇ ਡਰਾਈਵਰ ਆ ਦੇ ਖਿਲਾਫ ਕਾਰਵਾਈ ਕਰ ਰਹੇ ਹਨ।